ਤੋਂ ਬਾਅਦ ਫਿਰ ਨਾ ਸੇਵਾ ਵਾਲਾ ਕੰਮ ਜਿਹੜਾ ਸੰਪੂਰਨ ਕਰ ਲਓ। ਇਸ ਤੋਂ ਬਾਅਦ ਫਿਰ ਤੁਹਾਡੇ ਨਾਲ ਆਰਾਮ ਨਾਲ ਇਨਫੋਰਮੇਸ਼ਨ ਸੈਂਟਰ 'ਚ ਬੈਠ ਕੇ ਸਾਰੀ ਗੱਲ ਕਰਾਂਗੇ। ਸੇਵਾ ਪੂਰੀ ਹੋਣ ਤੋਂ ਬਾਅਦ ਅੱਜ ਆਏ ਜੀ ਅਰਦਾਸ ਬੇਨਤੀ ਕੀਤੀ ਜਾਏਗੀ। ਕਿ ਆ ਰਹੇ ਨੇ ਕੀ ਕਹਿਣਾ ਚਾਹੁੰਦੇ। ਦੇਖੋ ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਸ਼੍ਰੀ ਕਲਕਿਤਕ ਸਾਹਿਬ ਤੋਂ ਤਨਖਾਹ ਲੱਗੀ ਸੀ ਉਹ ਪੂਰੀ ਕਰਨ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਤੇ ਸਾਰੀ ਸਾਡੀ ਲੀਡਰਸ਼ਿਪ ਅੱਜ ਕੜਾ ਪ੍ਰਸ਼ਾਦੀ ਦੇਖ ਕਰਾਉਣ ਵਾਸਤੇ ਅਰਦਾਸ ਕਰਨ ਵਾਸਤੇ ਪਹੁੰਚੇ ਮੈਂ ਕਾਲਪੁਰਖ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਕਿਰਪਾ ਸਦਕੇ ਭਾਵੇਂ ਵੱਡੇ ਅੜਿੱਕੇ ਪਏ ਪਰ ਸਾਰੀ ਸੇਵਾ ਜਿਹੜੀ ਹੈ ਉਹ ਉਸੇ ਤਰ੍ਹਾਂ ਚੱਲਦੀ ਰਹੀ ਤੇ ਗੁਰੂ ਦੀ ਕਿਰਪਾ ਨਾਲ ਸੇਵਾ ਸੰਪੂਰਨ થઈ ਇਸ ਕਰਕੇ ਅੱਜ ਅਰਦਾਸ ਕਰਨੀ ਹੈ ਕਿ ਪ੍ਰਮਾਤਮਾ ਪੰਜਾਬ ਦੀ ਪੰਥ ਦੀ ਸ਼ਰਮਣੀ ਅਕਾਲੀ ਦਲ ਦੀ ਚਰਦੀ ਕਲਾ ਰੱਖੇ ਇਸ ਕਰਕੇ ਉਸ ਅਰਦਾਸ ਵਾਸਤੇ ਅੱਜ ਅਸੀਂ ਇੱਥੇ ਪਹੁੰਚੇ ਆ। ਜੀ ਮਤਲਬ ਕੇਂਦਰ ਵੱਲੋਂ ਅੱਜ 1 ਨੇਸ਼ਨ 1 ਇਲੈਕਸ਼ਨ ਦਾ ਵੀ ਐਲਾਨ ਕੀਤੇ ਜਾਣ ਦੀ ਗੱਲ ਕੀਤੀ ਜਾ ਰਹੀ ਉਸ ਨੂੰ ਕਿਸ ਤਰ੍ਹਾਂ ਦੇਖਦੇ ਜੋ ਉਸ ਕਾਨੂੰਨ ਦੇ ਦੇਖੋ ਗੱਲ ਇਹ ਹੈ ਕਿ 1 ਨੇਸ਼ਨ 1 ਇਲੈਕਸ਼ਨ ਤਾਂ ਚਲੋ ਨਾਮ ਉਹਨਾਂ ਨੇ ਦਿੱਤਾ ਸੈਮੈਨਿਆਂ ਦੇ ਵਿੱਚ ਤੇ ਹੈ ਕਿ ਲੋਕ ਸਭਾ ਤੇ ਜਿਹੜੀ ਵਿਧਾਨ ਸਭਾਵਾਂ ਦੀ ਚੋਣ ਇਕੱਠੀ ਹੋਣੀ ਸਾਈਮਲਟੇਨੀਅਸ ਇਲੈਕਸ਼ਨ ਹੈ ਐਕਚੁਅਲੀ ਤਾਂ ਜਿਹੜਾ ਉਹਦਾ ਮਕਸਦ ਹੈ ਉਹ ਸਲੋਗਨ ਉਹਨਾਂ ਨੇ ਵਨ ਨੇਸ਼ਨ ਵਨ ਇਲੈਕਸ਼ਨ ਦਾ ਦੇ ਦਿੱਤਾ ਚਲੋ ਕੋਈ ਗੱਲ ਨਹੀਂ ਅਸੀਂ ਸਿਧਾਂਤਿਕ ਤੌਰ ਦੇ ਉੱਤੇ ਤੇ ਇਸ ਗੱਲ ਦੀ ਸਪੋਰਟ ਕੀਤੀ ਹੈ ਕਿ ਇਹਦੇ ਨਾਲ ਜਿਹੜਾ ਹੈਗਾ ਦੇਸ਼ ਦਾ ਬਹੁਤ ਵੱਡਾ ਟਾਈਮ ਵੀ ਬਚਦਾ ਹੈ ਡਿਵੈਲਪਮੈਂਟ ਵਾਸਤੇ ਵੀ ਸਮਾਂ ਜਿਹੜਾ ਬਚਦਾ ਗਵਰਨੈਂਸ ਜਿਹੜੀ ਐਫੀਸ਼ੀਐਂਸੀ ਹੈ ਇਹਦੇ ਨਾਲ ਇੰਪਰੂਵ ਹੁੰਦੀ ਹੈ ਇਸ ਕਰਕੇ ਇਲੈਕਸ਼ਨਾਂ ਦੀ ਗਿਣਤੀ ਘਟਦੀ ਹੈ ਇਹਦਾ ਫਾਇਦਾ ਬਹੁਤ ਵੱਡਾ ਪਰ ਹੁਣ ਜਦੋਂ ਇਹਨੂੰ ਫਾਈਨਲ ਕਰਨਾ ਹੈ ਤਾਂ ਇਹਦੇ ਨਾਲ ਕੁਝ ਜਿਹੜੀਆਂ ਦਿੱਕਤਾਂ ਆਉਣੀਆਂ ਨੇ ਕਿ ਇਹ ਪਹਿਲਾਂ ਵੀ ਹੁੰਦਾ ਰਿਹਾ 1960 ਤੱਕ ਇਲੈਕਸ਼ਨਾਂ ਇਕੱਠੀਆਂ ਹੁੰਦੀਆਂ ਸੀ ਪਾਰਲੀਮੈਂਟ ਦੀ ਤੇ ਵਿਧਾਨ ਸਭਾ ਦੀ ਹੁਣ ਇਹਨੂੰ ਅੱਗੋਂ ਮੇਨਟੇਨ ਕਿੱਦਾਂ ਕਰਨਾ ਹੈ ਸਸਟੇਨ ਕਿੱਦਾਂ ਕਰਨਾ ਇਹ ਬੜੀ ਵੱਡੀ ਚੁਣੌਤੀ ਹੈ ਕਿ ਜੇ ਕਿਤੇ ਕੋਈ ਹੰਗ ਪਾਰਲੀਮੈਂਟ ਆ ਜਾਂਦੀ ਹੈ ਹੰਗ ਅਸੈਂਬਲੀ ਆ ਜਾਂਦੀ ਹੈ ਤੇ ਉਹਦੇ ਵਿੱਚ ਜਿਹੜਾ ਸਿਸਟਮ ਹੁਣ ਬਣਾਉਣਾ ਪਾਰਲੀਮੈਂਟ ਨੇ رائے ਕਰਕੇ ਇੰਨਾ ਅੱਛਾ ਬਣਨਾ ਚਾਹੀਦਾ ਕਿ ਇਹ ਨਾ ਹੋਵੇ ਕਿ ਫੇਰ ਦੁਬਾਰਾ ਦੁਬਾਰਾ ਉਸੇ ਹੀ ਸਥਿਤੀ ਦੇ ਵਿੱਚ ਦੇਸ਼ ਫੇਰ ਲੈਟ ਕਰ ਜਾ। ਔਰ ਦੂਜੀ ਗੱਲ ਇਹ ਕਿ ਜਿਹੜਾ ਫੈਡਰਲਿਜ਼ਮ ਹੈ ਉਹਨੂੰ ਕਿਸੇ ਤਰੀਕੇ ਦਾ ਵੀ ਖੋਰਾ ਜਿਹੜਾ ਇਹਦੇ ਵਿੱਚ ਨਹੀਂ ਲੱਗਣਾ ਚਾਹੀਦਾ। ਜਿਹੜੀ ਸਭ ਤੋਂ ਵੱਡਾ ਜਿਹੜਾ ਕਨਸਰਨ ਹੈ ਖਾਸ ਤੌਰ ਤੇ ਸ਼ਰਮਣੀ ਅਕਾਲੀ ਦਲ ਹਮੇਸ਼ਾ ਹੀ ਫੈਡਰਲ ਢਾਚੇ ਵਾਸਤੇ ਸੰਘਰਸ਼ ਕਰਦਾ ਰਿਹਾ। ਇਸ ਕਰਕੇ ਹੁਣ ਵੀ ਸਾਡੀ ਜਿਹੜੀ ਨਾਲ ਚਿੰਤਾ ਇਹ ਹੈ ਕਿ ਫੈਡਰਲਿਜ਼ਮ ਦੇਸ਼ ਦੇ ਵਿੱਚ ਕਿਸੇ ਵੀ ਤਰੀਕੇ ਕਮਜ਼ੋਰ ਨਹੀਂ ਹੋਣਾ ਚਾਹੀਦਾ ਇਸ ਕਰਕੇ ਕਿ ਜੇ ਕਿਤੇ ਕਿਸੇ ਸਟੇਟ ਦੇ ਵਿੱਚ ਹੰਗ ਅਸੈਂਬਲੀ ਆ ਜਾਂਦੀ ਹੈ ਜਾਂ ਕੋਈ ਗਵਰਨਮੈਂਟ ਮਿਨੋਰਟੀ ਦੇ ਵਿੱਚ ਚੱਲੀ ਜਾਂਦੀ ਹੈ ਤਾਂ ਉੱਥੇ ਉਹਦਾ ਬਦਲ ਕੀ ਹੋਏਗਾ ਉਹਨਾਂ ਹਾਲਾਤਾਂ ਦੇ ਵਿੱਚ ਇਹ ਨਾ ਹੋਏ ਕਿ ਫਿਰ ਪ੍ਰੈਜ਼ੀਡੈਂਟ ਰੋਲ ਲਗਾ ਕੇ ਤੇ ਤੁਸੀਂ ਸੈਂਟਰ ਉੱਥੋਂ ਗਵਰਨ ਕਰਨ ਲੱਗ ਜੇ ਉਹ ਫੈਡਰਲਿਜ਼ਮ ਦੇ ਨਾਲ ਬਹੁਤ ਵੱਡਾ ਧੱਕਾ ਹੋਏਗਾ ਇਸ ਕਰਕੇ ਸਾਡੀ ਇਹ ਹੈ ਕਿ ਜਿਹੜੀ ਹੈ ਪ੍ਰਪੋਜ਼ਲ ਤਦ ਨੋਸੀ ਸਹਿਮਤੀ ਦਿੱਤੀ ਹੋਈ ਆ ਪਰ ਉਹਦੇ ਨਾਲ ਜਿਹੜੀਆਂ ਨਵੀਆਂ ਚੁਣੌਤੀਆਂ ਨੇ ਉਹਦਾ ਜਰੂਰ ਧਿਆਨ ਜਿਹੜਾ ਹੈਗਾ ਉਹ ਕਿਦਰ ਨੂੰ ਦਾਦਾ ਰੱਖਣਾ ਚਾਹੀਦਾ ਜੀਮਾ ਸਾਹਿਬ ਸੇਵਾ ਦੇ ਦਰਮਿਆਨ ਜਿਹੜੀ ਘਟਨਾ ਵਾਪਰੀ ਸੀ ਉਹਦੇ ਉੱਤੇ ਪੁਲਿਸ ਨੇ ਕੀ ਕੀ ਕਾਰਵਾਈ ਕੀਤੀ ਉਹ ਅਸੀਂ ਪਹਿਲਾਂ ਸੇਵਾ ਦੀ ਅਰਦਾਸ ਕਰਾ ਲੈਂਦੋ ਫਿਰ ਬਾਅਦ ਚ ਗੱਲ ਕਰਦੇ ਤਾਂ ਕਿ ਮਾਸਾ ਚੋੜਾ ਵੱਲੋਂ ਕਿਤੇ ਹਮਲੇ ਤੋਂ ਬਾਅਦ ਉਹੀ ਗੱਲ ਬੰਦੀ ਸਿੰਘਾਂ ਦੀ ਰਿਹਾਈ ਤੇ ਵੀ ਦਿੱਕਤ ਆਏਗੀ ਉਹੀ ਗੱਲ ਆ ਮੈਂ ਕਿਹਾ ਬਾਅਦ ਚ ਕਰਦੇ ਆ ਪਹਿਲਾਂ ਕਿ ਸੇਵਾ ਵਾਲਾ ਕੰਮ ਕਰ ਲੈਣ ਦੋ ਬਾਕੀ ਬਾਕੀ ਸੇਵਾ ਪੂਰੀ ਹੋ ਚੁੱਕੀ ਹੈ ਅਰਦਾਸ ਬੇਨਤੀ ਕਰਨ ਵਾਸਤੇ ਪਹੁੰਚੇ ਹੋ ਕੀ ਅਰਦਾਸ ਬੇਨਤੀ ਕਰੋਗੇ ਜੀ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ ਗੁਰੂ ਕਰਨ ਦੀ ਸੇਵਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਸੇਵਾ ਲੱਗੀ ਠੀਕ ਹੈ ਜੀ ਉਸੇ ਆਪ ਦੀ ਬਖਸ਼ਿਸ਼ ਨਾਲ ਇਹ ਪੂਰੀ ਤਰ੍ਹਾਂ ਹੀ ਸੋ ਗੁਰੂ ਮਹਾਰਾਜ ਦਾ ਧੰਨਵਾਦ ਹੈ ਹੋਰ ਗੁਰੂ ਮਹਾਰਾਜ ਗੁਰੂ ਮਹਾਰਾਜ ਦੇ ਅਸ਼ੀਰਵਾਦ ਹਮੇਸ਼ਾ ਹਰ ਸਿੱਖ ਦੇ ਨਾਲ ਹੋਵੇ ਅਸੀਂ ਵੀ ਅਰਦਾਸ ਕਰਕੇ ਅਸ਼ੀਰਵਾਦ ਲੈਣਾ ਹੈ ਅਮਰ ਆਪ ਚਰਨ ਸ਼ਾਂਤੀ ਹੋਵੇ ਖਾਲੀ ਦੇ ਲੰਬੂਤ ਹੋਏ ਜੀਪੀ ਦੇ ਇਸ ਤਰੀਕੇ ਪੰਜਾਬ ਦੇ ਮੁੱਦਿਆਂ ਤੇ ਪਹਿਰਾ ਦਿੱਤਾ ਜਾਵੇਗਾ ਕਿ ਉਹ ਚੰਡੀਗੜ੍ਹ ਦਾ ਵੀ ਮਸਲਾ ਹੈ ਪਾਣੀ ਦਾ ਵੀ ਮਸਲਾ ਹੈ ਤੇ ਬੰਦੇ ਉਹ ਆਪ ਦੇਖਿਆ ਤੁਸੀਂ ਸਾਡੇ ਬੱਚੇ ਹੋ ਜੀ ਜੀ 50 ਸਾਲ ਹੋ ਗਏ ਇਸ ਅਜਾਦ ਦੇ ਵਾਸਤੇ ਵੀ ਦੇਸ਼ ਦੀ ਇਹ ਵੱਡੀ ਲੜਾਈ ਅਸੀਂ ਲੜ ਰਹੇ ਹਾਂ ਜੀ ਇਹ ਵੀ ਅਸੀਂ ਲੜਾਈ ਦੀ ਕਾਰਨ ਨਾ ਠੀਕ ਹੈ ਜਿਹੜੀ ਇਹ ਗੋਰਖਾ ਵਰਾਹੀ ਦਾ ਫਾਈਲ ਟੂ ਸਿਸਟਮ ਹੈ ਇਹਦਾ ਇਸ ਵਿੱਚ ਕੋਈ ਬਿਲਕੁਲ ਨਾ ਮੁਗਿਆ ਇਹਦਾ ਸਤਾ 1962 ਤੋਂ ਲੜ ਲਿਖਿਆ 1962 ਬਤਾ ਉਸ ਨਾਲ ਬਿਲਕੁਲ ਦਾ ਪ੍ਰਸੰਗ ਲੱਗਿਆ ਫਰੇਮ ਹੋ ਗਿਆ ਜੀ ਸਟਾਰ ਹੋ ਗਿਆ ਫਰੇਮ ਇਹਦਾ ਐਸੇ ਤੇ ਹੋਇਆ ਸਾਰਾ ਇਹ ਤਾਂ ਮਸਲੇ ਆ ਤੇ ਪੰਜਾਬ ਦੇ ਮਸਲੇ ਆ ਤਾਂ ਪੁਨਰ ਸਾਹਿਬ ਇੱਕ ਆਖਰੀ ਸਵਾਲ ਹੈ ਬੀਤੇ ਦਿਨੀ ਵਿਕਰਮਜੀਤਿਆਹਵਰੀ ਇੱਥੇ ਪਹੁੰਚੇ ਸੀ ਜੀ ਬਹੁਤ ਵਧੀਆ ਤੱਥ ਉਹਨਾਂ ਨੇ ਪੇਸ਼ ਕੀਤਾ ਹੈ ਉਹ ਕਹਿੰਦੇ ਨੇ ਤੁਸੀਂ ਇਹ ਜਾਣਦੇ ਹੋ ਜਾਂ ਨਹੀਂ ਜਾਣਦੇ ਪਰ ਮੇਰੀ ਪੂਰ ਅਦੇਸ਼ ਜਿਹੜੀ ਹੈ ਇਹ ਦੱਸ ਰਹੀ ਹੈ ਕਿ ਚੌੜਾ ਹੋਰਾਂ ਨੇ ਜਿਹੜਾ ਹਮਲਾ ਕੀਤਾ ਸੁਪੀ ਬਾਜ਼ਾਰ ਦੇ ਉੱਤੇ ਇਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਕਿਤੇ ਨਾ ਕਿਤੇ ਰੋਕਣ ਵਾਲਾ ਸੀਗਾ ਇਹ ਤਾਂ ਕਰਕੇ ਕੀਤਾ ਗਿਆ ਤਾਂ ਕਰਕੇ ਕਿਉਂਕਿ ਉਹ ਵੀ ਬੰਦੀ ਸਿੰਘ ਸੀਗੀ ਮੈਂ ਤਾਂ ਉਹ ਇਹ ਨਹੀਂ ਰੱਖ ਉਹ ਤੇ ਨਾ ਰੱਖ ਨਾਮਾਇ ਤੇ ਗੱਲ ਰਿਹਾ ਇਹ ਦੇਖੋ ਨਾਮ ਹੈ ਇਸ ਤਰ੍ਹਾਂ ਹੂੰ ਹੂੰ ਇਹ ਉਹਨਾਂ ਦੇ ਕਰੂਰ ਜੋ ਕੀਤੇ ਦੇਖੇ ਬਹੁਤ ਸਿਆਣੇ ਦੇ ਸੀਨੀਅਰ ਮੇਰਾ ਕੰਮ ਸਿਰਫ ਅਗਾਲਤ ਸਾਵਥ ਆਇਆ ਸ਼ੁਰੂਆਤ ਦੇ ਭਰੇ ਉਦਾਸ ਪਰ ਓਡਾ ਵੀ ਭਲਾ ਇਹ ਸਭ ਦਾ ਭਲਾ ਸਭ ਸਾਡੇ ਜੋ ਬਹਿਤਾ ਵਿਰੋਧੀ ਕਿਸ ਨੂੰ ਮੰਨਦਾ ਰਿਸ਼ਤਰ ਵਿਰੋਧੀ ਹੈ ਤੇ ਸਭ ਦਾ ਪਰ ਸਵਾਲ ਅਖਰੀ ਸਵਾਲ ਜੀ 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 ਸਰਵਾਦਾ ਦੇਸੀ ਅਸੀਂ ਖੁਸ਼ਤਾ ਸੰਤੁਸ਼ਟੀ ਨਾਲ ਚਿੱਠੀ ਲਿਖ ਕੇ ਉਹਦੇ ਬਤਾਉਂਦੇ ਜੀ